ਹੈਲੋ ਗਾਇਸ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਸੋ ਸਾਹਿਬ ਤੁਸੀਂ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਬਾਬਿਓ, ਆਪਾਂ ਅੱਜ ਬਲੌਗ ਬਹੁਤ ਹੀ ਟਾਈਮ ਬਾਅਦ ਪਾ ਰਹੇ ਹੈਗੇ ਤੇ ਕੋਈ ਦਿੱਕਤ ਆ ਗਈ ਸੀਗੀ, ਤਾਂ ਕਰਕੇ ਬਲੌਗ ਨਹੀਂ ਪਾ ਰਹੇ ਸੀਗੇ। ਸੋ ਹੁਣ ਆਪਾਂ ਦੇਖਦੇ ਹਾਂਗੇ, ਬਲੌਗ ਪਾਇਆ ਕਰਾਂਗੇ ਹਰ ਰੋਜ਼, ਹਰ ਦਿਨ ਪਾਇਆ ਕਰਾਂਗੇ। ਸੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਮੈਂ ਕਿੱਥੇ ਬੈਠਾਂਗਾ। ਤੇ ਆਪਾਂ ਲਿੱਤੀ ਹੈਗੀ ਕਾਰ ਨਵੀਂ, ਨਵੀਂ ਤਾਂ ਹੈ ਨਹੀਂ, ਆਪਾਂ ਮਤਲਬ ਕਿ ਕਿਸੇ ਤੋਂ ਪੁਰਾਣੀ ਲੈਤੀ ਹੈਗੀ। ਤੇ ਮੈਂ ਤੁਹਾਨੂੰ ਕਾਰ ਸਾਰੀ ਦਿਖਾਉਣਾਗਾ ਕਿੱਦਾਂ ਦੀ ਹੈਗੀ ਆ, ਤੇ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਬਾਈ ਜੀ ਤੁਸੀਂ ਕਾਰ ਕਿਵੇਂ ਲੈਤੀ ਆ, ਕੀ ਇਹਦੇ 'ਚ ਦਿੱਕਤ ਆ, ਉਹ ਮੈਨੂੰ ਤੁਸੀਂ ਦੱਸ ਦਿਓ। ਮੇਰੇ ਵੱਲੋਂ ਤਾਂ ਕੋਈ ਦਿੱਕਤ ਹੈ ਨਹੀਂ ਗੱਡੀ ਦੇ ਵਿੱਚ। ਆਜੋ ਮੈਂ ਤੁਹਾਨੂੰ ਗੱਡੀ ਦਿਖਾਉਣਾਗਾ। ਆਹ ਦੇਖੋ ਜੀ, ਆਪਣੀ ਆਹ ਗੱਡੀ ਹੈਗੀ। ਆਹ ਮਾੜਾ ਜਿਹਾ ਸ਼ੀਸ਼ਾ ਆਪਣਾ ਫੁੱਟਿਆ ਹੋਇਆ ਹੈਗਾ, ਠੀਕ ਹੈ, ਕੋਈ ਚੱਕਰ ਨਹੀਂ, ਇਹ ਤਾਂ ਆਪਾਂ ਪਵਾ ਲੈਣਾ ਹੈਗਾ। ਤੇ ਆਪਣੀ LCD ਵਗੈਰਾ ਸਾਰੀ ਵਧੀਆ ਲੱਗੀ ਹੋਈ ਹੈਗੀ, ਠੀਕ ਹੈ। ਆਹ ਦੇਖ ਲਓ ਤੁਸੀਂ ਇੱਥੋਂ ਫਿਨਿਸ਼ਿੰਗ ਫਰੂਸ਼ਿੰਗ ਆਪਦੀ, ਤੇ ਸੀਟ ਕਵਰ ਚੜਾਏ ਹੋਏ ਆ ਵਧੀਆ, ਠੀਕ ਹੈ, ਕਵਰ ਕੁਵਰ ਸਭ ਕੁਝ ਓਕੇ ਹੈ। ਆਹ ਦੇਖੋ, ਠੀਕ ਹੈ, ਆਹ ਸਟੀਅਰਿੰਗ ਹੈ ਜੀ ਇਹਦਾ, ਠੀਕ ਹੈ ਨਾ ਆਪਣਾ। ਹੁਣ ਚਾਬੀ ਅੰਦਰ ਪਈ ਹੈ, ਮੈਂ ਤੁਹਾਨੂੰ ਸਾਰੀ ਦਿਖਾਉਂਦਾ। ਤੇ ਆਹ ਦੇਖੋ, ਠੀਕ ਹੈ, ਆਹ ਦੇਖੋ, ਕਈ ਕਹਿੰਦੇ ਨਾ ਯਾਰ ਗੱਡੀ ਆਏ ਆ, ਆਪਾਂ ਬਾਈ ਗੱਡੀ ਕੁਛ ਨਹੀਂ ਦੇਖੀ, ਕੁਛ ਨਹੀਂ ਦੇਖੀ। ਆਹ ਦੇਖੋ, ਮੈਟ ਮੂਟ ਸਭ ਥੱਲੋਂ ਥੱਲੋਂ ਮੈਟਿੰਗ ਮੂਟਿੰਗ ਹੋਈ ਹੋਈ ਹੈਗੀ, ਕੋਈ ਚੱਕਰ ਨਹੀਂ। ਆ ਜਾਓ, ਮੈਂ ਹੁਣ ਤੁਹਾਨੂੰ ਬਾਹਰ ਦਾ ਦਿਖਾਉਣਾ। ਆਹ ਦੇਖੋ, ਇੱਦਾਂ ਹੀ ਇੱਦਾਂ ਹੀ ਖੁੱਲ੍ਹ ਜਾਂਦੀ ਹੈ, ਮਾੜੇ ਜਿਹੇ ਨਾਲ ਹੀ ਖੁੱਲ੍ਹ ਜਾਂਦੀ ਹੈ, ਕੋਈ ਬਾਹਲਾ ਵੱਡਾ ਉਹ ਦਿੱਕਤ ਵਾਲੀ ਗੱਲ ਹੈ ਨਹੀਂ। ਆ ਜਾਓ, ਮੈਂ ਤੁਹਾਨੂੰ ਬਾਹਰ ਦਿਖਾਉਣਾ ਸਾਰੀ ਗੱਡੀ। ਆਹ ਦੇਖੋ ਜੀ, ਆਹ ਗੱਡੀ ਹੈ ਜੀ, ਠੀਕ ਹੈ, ਦਿੱਲੀ ਨੰਬਰ ਹੈ ਜੀ। ਤੇ NOC ਦੀ ਇੱਧਰ ਪੰਜਾਬ ਨੰਬਰ ਦੀ ਕੱਟੀ ਹੋਈ ਆ, ਉਹ ਥੋੜ੍ਹੇ ਦਿਨਾਂ 'ਚ ਆਪਾਂ ਪੰਜਾਬ ਨੰਬਰ ਕਰਾ ਲਾਂਗੇ। ਤੇ ਆਹ ਲਾਈਟ ਇਹ ਫੁੱਟ ਗਈ, ਸਾਡੇ ਦੀ ਫੁੱਟ ਗਈ ਸੀ, ਇਹ ਆਪਣੇ ਛੋਟੇ ਭਰਾ ਨੇ ਭੰਨਤੀ ਸੀਗੀ। ਤੇ ਟਾਇਰ ਦੇਖ ਲਓ ਜੀ, ਇਹਦੇ ਲਾਏ ਲੱਗੇ ਹੋਏ ਹੈਗੇ। ਤੇ ਟਾਇਰ ਮਤਲਬ ਕਿ ਆਹ ਟਾਇਰ ਵੀ ਵਧੀਆ ਹੈ ਥੋੜ੍ਹਾ ਜਿਹਾ। ਤੇ ਅਗਲਾ ਦਿਖਾਉਣਾ ਤੁਹਾਨੂੰ ਮੈਂ। ਆਹ ਇਹਦੀ ਸਟਿੱਪਣੀ ਹੈ, ਜਿਹੜੀ ਟਾਇਰ ਦੇ ਵਿੱਚ ਹੁੰਦੀ ਹੈ ਆਪਣਾ, ਇਹ ਸਟਿੱਪਣੀ ਹੈ। ਇਹਦਾ ਪੈਂਚਰ ਹੋ ਗਿਆ ਸੀ, ਤਾਂ ਕਰਕੇ ਉਹ ਉੱਥੇ ਗਈ ਹੋਈ ਹੈਗੀ ਸਟਿੱਪਣੀ। ਤੇ ਆਹ ਦੇਖੋ ਪਿਛਲਾ ਵਿਊ ਦੇਖੋ ਇਹਦਾ ਜੀ, ਠੀਕ ਹੈ ਜੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜ਼ਰੂਰ ਵੀ ਗੱਡੀ ਕਿੱਦਾਂ ਦੀ ਹੈਗੀ, ਠੀਕ ਹੈ ਨਾ। ਦਿੱਲੀ ਨੰਬਰ ਆ, ਕੋਈ ਚੱਕਰ ਨਹੀਂ, ਆਪਾਂ ਇਹਨੂੰ ਇੱਧਰ ਦੀ ਕਰਾ ਲਾਂਗੇ। ਤੇ ਲਾਈਟਾਂ ਲੂਟਾਂ ਸਾਰੀਆਂ ਨਵੀਆਂ ਲੱਗੀਆਂ ਹੋਈਆਂ, ਆਹ ਵਾਲੀਆਂ ਕਢਵਾਤੀਆਂ ਸੀ ਪੁਰਾਣੀਆਂ ਪਹਿਲਾਂ, ਇਹ ਨਵੀਆਂ ਲੱਗੀਆਂ ਹੋਈਆਂ, ਠੀਕ ਹੈ ਨਾ। ਤੇ ਆਪਣਾ ਆਹ ਆਪਣੀ ID ਦਾ ਨਾਮ ਆ ਜੀ, ਮੈਨੂੰ ਫੋਲੋ ਜ਼ਰੂਰ ਕਰ ਲਿਓ, ਠੀਕ ਹੈ ਨਾ। ਤੇ ਆਹ ਦੇਖੋ ਜੀ ਸਾਰੇ ਕਿਤੋਂ ਜੀ, ਠੀਕ ਹੈ, ਇੱਧਰ ਵੀ ਲਾਏ ਹੋਇਆ, ਚਾਰੇ ਲਾਏ ਆਪਣੇ ਲੱਗੇ ਹੋਏ ਆ ਗੱਡੀ ਦੇ, ਠੀਕ ਹੈ ਨਾ। ਉੱਪਰੋਂ ਦੇਖ ਲਓ ਜੀ, ਸਾਰੀ ਇੰਟੀਰੀਅਰ ਦੀ ਗੱਡੀ ਬਾਹਰੋਂ ਕੀ ਸਾਰੀ A to Z ਹੈਗੀ, ਠੀਕ ਹੈ। ਤੇ ਇੱਕ ਗੱਲ ਹੋਰ ਜੀ, ਆਪਾਂ ਜੇ ਪੈਟਰੋਲ 'ਤੇ ਚਲਾਉਣੀ ਆ ਤਾਂ ਪੈਟਰੋਲ 'ਤੇ ਵੀ ਚੱਲ ਜੂਗੀ, ਨਹੀਂ ਇਹਦੇ ਵਿੱਚ CNG ਹੈਗੀ ਆ, ਇਹ ਵੀ ਚੱਲ ਜੂਗੀ। ਜੇ ਮੰਨ ਕੇ ਚੱਲੋ ਆਪਾਂ ਫੁੱਲ ਕਰਾਉਣੀ ਆ CNG, ਮਤਲਬ ਕਿ 700 ਦੀ ਹੋ ਜਾਂਦੀ ਆ ਫੁੱਲ, ਠੀਕ ਹੈ ਨਾ, ਤਾਂ 700 ਦੇ ਵਿੱਚ ਆਪਾਂ ਨੂੰ ਇਹ ਕੱਢੂਗੀ 150 ਕਿਲੋਮੀਟਰ ਕੱਢ ਦੂਗੀ, ਠੀਕ ਹੈ। ਪੈਟਰੋਲ ਜੇ ਆਪਾਂ ਪਾਉਣੇ ਆ ਤਾਂ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਗਾ ਪੈਟਰੋਲ, ਹੋਰ ਕੋਈ ਚੱਕਰ ਨਹੀਂ ਹੈਗਾ ਗਾ, ਠੀਕ ਹੈ। ਮੈਂ ਤੁਹਾਨੂੰ ਇੰਜਨ ਵੀ ਦਿਖਾਉਣਾ ਗਾ, ਇੱਕ ਮਿੰਟ, ਮੈਂ ਉੱਧਰੋਂ ਮਾੜਾ ਜਿਹਾ ਇੰਜਨ ਵਾਲਾ ਚੱਕਦਾ ਸਿਸਟਮ, ਇਹ ਆਹ ਚੱਕਤਾ ਜੀ ਆਪਾਂ। ਤੇ ਮੈਨੂੰ ਜ਼ਰੂਰ ਦੱਸਿਓ ਜੀ ਜ਼ਰੂਰ ਵੀ ਗੱਡੀ ਆਪਣੀ ਕਿੱਦਾਂ ਦੀ ਹੈ, ਕੀ ਗੱਲਬਾਤ ਆ, ਹੈ ਨਾ। ਕਿਉਂ ਕਮੈਂਟਾਂ ਨਾਲ ਪਤਾ ਲੱਗ ਜਾਂਦਾ ਵੀ ਯਾਰ ਕੀ ਗੱਲਬਾਤ ਆ ਕੀ ਨਹੀਂ, ਠੀਕ ਹੈ ਨਾ। ਤੇ ਇੱਕ ਮਿੰਟ, ਮੈਂ ਗੱਡੀ ਦਾ ਮਾੜਾ ਜਿਹਾ ਲਾ ਦਾਂ। ਆਹ ਦੇਖੋ ਜੀ, ਇੰਜਨ ਦੇਖੋ ਜੀ ਇਹਦਾ, ਠੀਕ ਹੈ।
ਆਹ ਦੇਖੋ, ਮੈਂ ਜਿਹੜੇ ਹਿਸਾਬ ਤੇ ਮੈਂ ਦੇਖ ਰਿਹਾ ਹਨਾ, ਉਸ ਹਿਸਾਬ ਤੇ ਤਾਂ ਜਮਾਂ ਇੰਜਣ ਉਂਜਣ ਐਂ ਸੁੱਕਾ ਪਿਆ ਕੋਈ ਐ ਨਹੀਂ ਤਾਂ ਨਾ ਜੀ। ਮੈਂ ਦੇਖਿਆ ਪਹਿਲਾਂ ਵੀ ਮੈਂ ਗੱਡੀ ਕੈਂਡੀ ਲੈਤੀ ਸੀਗੀ, ਇੰਨੀ ਮਤਲਬ ਕਿ ਛੱਡ ਦੋ ਗੱਲਾਂ, ਹੈ ਨਹੀਂ ਸੀ ਕੰਮ ਦੀ। ਇੰਜਣ ਉਂਜਣ ਤਾਂ ਜਮਾਂ ਆਇਲ ਲੀਕ ਹੋ ਰਿਹਾ ਸੀ, ਕਦੇ ਕੀ ਹੋ ਰਿਹਾ ਸੀਗਾ। ਸੋ ਇਹ ਗੱਡੀ ਜਮਾਂ ਸਹੀ ਹੈਗੀ, ਠੀਕ ਹੈ। ਬੈਟਰੀ ਇਹਦੀ ਨਵੀਂ ਹੈਗੀ, ਕਿਹੜੀ ਕੰਪਨੀ ਦੀ ਇਹਦੀ? ਪਾਵਰ ਜ਼ੋਨ ਦੀ ਬੈਟਰੀ ਹੈਗੀ, ਠੀਕ ਹੈ ਨਾ। ਤੇ ਪਾਣੀ ਇਹ 'ਚ ਮੈਂ ਪਤਾ ਨਹੀਂ ਪਾਇਆ ਸੀਗਾ ਯਾਰ, ਕੀ ਨਾ ਪਾਣੀ ਪੂਣੀ ਰਾਤ ਪਾਤਾ ਸੀਗਾ, ਠੀਕ ਹੈ। ਇਹ ਤੇ ਤੁਹਾਨੂੰ ਆਹ ਦਿਖਾਉਣਾ ਮੈਂ ਗੇਜ, ਇਹ ਜ਼ਰੂਰ ਦੱਸਿਓ ਜੀ, ਇਹਦੇ ਬਾਰੇ ਮੈਨੂੰ ਭੇਤ ਘੱਟ ਹੈਗਾ ਵੀ ਇਹ ਕਿੱਥੋਂ ਤੱਕ ਹੋਣਾ ਚਾਹੀਦਾ। ਇੱਕ ਮਿੰਟ ਮੈਂ ਥੱਲੇ ਧਰ ਕੇ ਤੁਹਾਨੂੰ ਦਿਖਾਉਣਾ। ਇਹ ਆਹ ਦੇਖੋ ਜੀ, ਇਹ 'ਤੇ ਇੱਕ ਤਾਂ ਲਿਖਿਆ ਐਫ ਤੇ ਇੱਕ ਲਿਖਿਆ ਜੀ ਐਲ, ਮਤਲਬ ਕਿ ਐਲ ਤੱਕ ਆਈ ਜਾਂਦਾ ਗਾ ਤੇ ਐਫ ਦਾ ਮੈਨੂੰ ਪਤਾ ਨਹੀਂ। ਹੁਣ ਮੈਨੂੰ ਐਂ ਦੱਸਿਓ ਵੀ ਐਫ ਤੇ ਐਲ ਦਾ ਮਤਲਬ ਕੀ ਹੈਗਾ, ਹਨਾ? ਕਿਉਂ ਆਪਦੀ ਰਾਏ ਨਾਲ ਹੀ ਨਹੀਂ ਚੱਲਦਾ ਹੁੰਦਾ ਸਾਰਾ ਕੁਝ, ਦੂਜੇ ਦੀ ਰਾਏ ਨਾਲ ਵੀ ਮਾੜਾ ਮੋਟਾ ਚੱਲ ਜਾਂਦਾ ਹੁੰਦਾ, ਠੀਕ ਹੈ ਨਾ। ਆਹ ਦੇਖੋ, ਆਹ ਲਾਈਟ ਮੈਨੂੰ ਜੇ ਕੋਈ ਕਿਸੇ ਕੋਲੇ ਪਈ ਹੋਈ ਤਾਂ ਜੀ ਮੈਨੂੰ ਜ਼ਰੂਰ ਦੱਸਿਓ ਜੀ, ਠੀਕ ਹੈ ਨਾ। ਆਹ ਦੇਖੋ, ਠੀਕ ਹੈ। ਹੁਣ ਤੁਹਾਨੂੰ ਭਾਈ ਸਾਰੀਆਂ ਮੈਂ ਗੱਡੀ ਦਿਖਾਤੀ, ਕੀ ਗੱਲਬਾਤ ਹੈ ਕੀ ਨਹੀਂ। ਹੁਣ ਆਪਾਂ ਇਹਨੂੰ ਸੁੱਟ ਦਿੰਦੇ ਹਾਂ ਥੱਲੇ। ਇਹ ਆਹ ਲਓ ਜੀ, ਆਪਾਂ ਇਹਨੂੰ ਸੁੱਟ ਦਿੰਦੇ ਹਾਂ ਥੱਲੇ, ਠੀਕ ਹੈ ਨਾ। ਸੋ ਬਾਬਿਓ, ਮੇਰਾ ਇੱਕ ਨਾ ਉਹ ਕਹਿੰਦੇ ਹੁੰਦੇ ਹੈਗੇ ਡਰੀਮ ਸੀਗਾ, ਮੈਂ ਸੋਚਿਆ ਹੋਇਆ ਸੀ ਵੀ ਯਾਰ ਮੈਂ ਨਾ ਕਾਰ ਲੈਣੀ ਹੈਗੀ, ਪਰ ਯਾਰ ਸੋਚਿਆ ਸੀਗਾ, ਪਰ ਘਰਦੇ ਆਪਣੇ ਇੰਨੇ ਚੰਗੇ ਹੈਗੇ, ਛੱਡ ਦੇ ਗੱਲਾਂ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪਈ, ਆਪਾਂ ਨੂੰ ਪਹਿਲਾਂ ਹੀ ਦਵਾਤੀ ਯਾਰ ਗੱਡੀ, ਠੀਕ ਹੈ ਨਾ। ਹੁਣ ਬਾਬੇ ਦੀ ਮਿਹਰ ਹੈਗੀ, ਠੀਕ ਹੈ ਨਾ। ਆਪਾਂ ਸਾਫ਼ ਸੁਥਰੀ ਰੱਖਣੀ ਹੈਗੀ, ਕੋਈ ਕਿਸੇ ਨੂੰ ਕੋਈ ਮੰਗੀ ਨਹੀਂ ਦੇਣੀ। ਮੈਂ ਤੁਹਾਨੂੰ ਵੀ ਕਹਿਣਾ ਹੈਗਾ ਵੀ ਮੰਗੀ ਕਿਸੇ ਨੂੰ ਕੋਈ ਚੀਜ਼ ਨਾ ਦਿਓ ਯਾਰ, ਠੀਕ ਹੈ ਨਾ। ਹਾਂ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਘਰ ਦੇ ਵਿੱਚ, ਕੋਈ ਮਾਂ ਮੰਮੀ ਬਿਮਾਰ ਆ ਕਿਸੇ ਦੀ ਕੋਈ, ਹਨਾ, ਕੋਈ ਵੀ ਪ੍ਰੋਬਲਮ ਆ, ਤਾਂ ਅਗਲੇ ਨੂੰ ਕਹਿ ਦਿਓ ਭਾਈ ਮੈਂ ਲੈ ਚੱਲਦਾ ਗਾ, ਠੀਕ ਹੈ, ਆਪਾਂ ਦਵਾਈ ਦਵਾ ਲਿਆਉਣੀ ਹੈਗੀ। ਸੋ ਐਂ ਯਾਰ ਕਿਸੇ ਨੂੰ ਗੱਡੀ ਦੇਣ ਦਾ ਕੋਈ ਫਾਇਦਾ ਨਹੀਂ ਬਾਈ, ਐ ਨਹੀਂ ਪਤਾ ਅਗਲਾ ਕਿੱਥੇ ਠੋਕ ਠੂਕ ਦੇ, ਮੁੜ ਕੇ ਤੁਹਾਨੂੰ ਪਤਾ ਹੀ ਆ, ਯਾਰ ਦੋਸਤ ਨੂੰ ਕੁਛ ਕਹਿ ਨਹੀਂ ਸਕਦੇ, ਹਨਾ। ਸੋ ਇਹੀ ਗੱਲ ਹੈਗੀ ਵੀ ਬਾਰ-ਬਾਰ ਕਹਿਣਾ ਵੀ ਥੋੜ੍ਹਾ ਜਿਹਾ ਔਖਾ ਲੱਗਦਾ, ਠੀਕ ਹੈ ਨਾ। ਆਹ ਦੇਖੋ ਜੀ। ਸੋ ਬਾਬਿਓ, ਅੱਜ ਦਾ ਬਲੌਗ ਆਪਣਾ ਇੱਥੇ ਹੀ ਖਤਮ ਕਰਦੇ ਆਂਗੇ। ਤੇ ਜੇ ਆਪਣੀ ਗੱਡੀ ਤੇ ਵਧੀਆ ਲੱਗੀ ਹੋਣੀ, ਹਨਾ, ਜੇ ਸੱਚੇ ਦਿਲੋਂ ਕਹਿਣਾ ਮੈਂ, ਜੇ ਗੱਡੀ ਆਪਣੀ ਵਧੀਆ ਲੱਗੀ ਹੋਣੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਬਾਬਿਓ, spot karo ਬਾਬਿਓ ਸਪੋਰਟ, ਠੀਕ ਹੈ। ਬਲੌਗ ਹੁਣ ਦੇਖਦੇ ਹਾਂ ਆਪਾਂ, ਰੋਜ਼ ਪਾਇਆ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਓਕੇ ਬਾਬਿਓ, ਲਵ you ਆ ਸਾਰਿਆਂ ਨੂੰ।